ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਟਮਾਟਰਾਂ ਦੀ ਚਟਨੀ ਬਣਾਵਾਂਗੇ ਅੱਜ ਆਪਾਂ, ਤੇ ਬਹੁਤ ਹੀ ਟੇਸਟੀ ਚਟਨੀ ਬਣਦੀ ਹੈ। ਵੈਸੇ ਤਾਂ ਚਟਨੀਆਂ ਗਰਮੀਆਂ 'ਚ ਹੀ ਚੰਗੀਆਂ ਲੱਗਦੀਆਂ, ਆਹ ਵਾਲੀ ਤੁਸੀਂ ਸਰਦੀਆਂ 'ਚ ਖਾਇਓ ਤੇ ਬਹੁਤ ਹੀ ਟੇਸਟੀ ਬਣੂਗੀ ਆਪਣੀ। ਅਦਰਕ ਲਸਣ ਪਾ ਕੇ ਨਾ ਆਪਾਂ ਬਣਾਵਾਂਗੇ, ਤੇ ਜਿਹੜੇ ਮਸਾਲੇ ਆਪਾਂ ਹੋਰ ਵਿੱਚ ਪਾਵਾਂਗੇ ਉਹ ਤੁਹਾਨੂੰ ਨਾਲ ਦੀ ਨਾਲ ਵਿਖਾ ਦਿਆਂਗੇ। ਹੁਣ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਨਾ ਸਟੀਮ ਕਰਾਂਗੇ। ਇੱਧਰ ਦੇਖੋ, ਆਪਣਾ ਨਾ ਟੋਪੀਆ ਪਾਣੀ ਵਾਲਾ ਗਰਮ ਰੱਖਿਆ, ਪਾਣੀ ਆਪਣਾ ਉਬਲੀ ਜਾਂਦਾ, ਤੇ ਹੁਣ ਉੱਤੇ ਨਾ ਆਪਾਂ ਛਾਣਨੀ ਰੱਖ ਦਿਆਂਗੇ, ਤੇ ਹੁਣ ਆਹ ਟਮਾਟਰ ਆਪਾਂ ਇੱਥੇ ਵਿੱਚ ਰੱਖ ਦਿਆਂਗੇ। ਹੁਣ ਆਪਾਂ ਇਹਨਾਂ ਨੂੰ 5-7 ਮਿੰਟ ਨਾ ਸਟੀਮ ਕਰਾਂਗੇ। ਆਪਣੇ ਨਾ ਟਮਾਟਰਾਂ ਨੂੰ ਸਟੀਮ ਹੁੰਦਿਆਂ ਨੂੰ 7-8 ਮਿੰਟ ਹੋ ਗਏ ਆ, ਤੇ ਆਪਾਂ ਹੁਣ ਇਹਨਾਂ ਨੂੰ ਦੇਖਦੇ ਹਾਂ। ਹਾਂਜੀ, ਆਪਣੇ ਟਮਾਟਰ ਨਾ ਸਟੀਮ ਹੋ ਗਏ ਆ, ਦੇਖੋ ਛਿਲਕਾ ਨਾ ਉਤਰਨ ਲੱਗ ਗਿਆ, ਤੇ ਹੁਣ ਆਪਾਂ ਗੈਸ ਆਫ ਕਰ ਦਿੰਨੇ ਆ। ਤੇ ਜਦੋਂ ਇਹ ਠੰਡਾ ਹੋ ਗਿਆ, ਆਪਾਂ ਇਸ ਤਰ੍ਹਾਂ ਕਰਕੇ ਨਾ ਇਹਦਾ ਛਿਲਕਾ ਲਾਹ ਲਾਂਗੇ ਇਹਨਾਂ ਦਾ, ਬਹੁਤ ਵਧੀਆ ਆਸਾਨੀ ਨਾਲ ਛਿਲਕਾ ਲਹਿ ਜੂਗਾ। ਇਹਨਾਂ ਨੂੰ ਆਪਾਂ ਪਲੇਟ 'ਚ ਕੱਢ ਲੈਂਦੇ ਹਾਂ। ਇਸ ਤਰ੍ਹਾਂ ਕਰਕੇ ਨਾ ਪਲੇਟ 'ਚ ਕੱਢ ਲੈਣੇ, ਠੰਡਾ ਕਰਕੇ ਨਾ ਫਿਰ ਆਪਾਂ ਇਹਨਾਂ ਦਾ ਪੇਸਟ ਬਣਾ ਲਾਂਗੇ ਛਿਲਕਾ ਲਾਹ ਕੇ। ਹੁਣ ਜੀ ਆਪਾਂ ਪੈਨ ਰੱਖ ਲਿਆ, ਗੈਸ ਔਨ ਕਰ ਲਿਆ, ਤੇ ਹੁਣ ਆਪਾਂ ਇਹਦੇ ਵਿੱਚ ਨਾ ਸੁੱਕੇ ਮਸਾਲੇ ਡਰਾਈ ਕਰਾਂਗੇ। ਆਪਣਾ ਧਨੀਆ ਤੇ ਅਜਵਾਇਨ ਹੈ। ਆਪਾਂ ਟਮਾਟਰਾਂ ਦੇ ਹਿਸਾਬ ਨਾਲ ਹੀ ਮਸਾਲੇ ਲਏ ਆ, ਵੀ ਅੱਧਾ ਅੱਧਾ ਚਮਚ ਜਮੈਣ ਦਾ ਚੌਥਾ ਹਿੱਸਾ ਲਿਆ, ਅੱਧਾ ਕੁ ਚਮਚ ਆਪਾਂ ਸੌਂਫ ਦਾ ਲਿਆ, ਅੱਧਾ ਕੁ ਚਮਚ ਆਪਾਂ ਜੀਰੇ ਦਾ ਲਿਆ, ਅੱਧਾ ਚਮਚ ਹੀ ਆਪਾਂ ਸਰ੍ਹੋਂ ਲਈ ਹੈ। ਹੁਣ ਆਪਾਂ ਨਾ ਇਹਨੂੰ ਡਰਾਈ ਰੋਸਟ ਕਰ ਲਾਂਗੇ ਤੇ ਫਿਰ ਇਸ ਨੂੰ ਠੰਡਾ ਕਰਕੇ ਨਾ ਇਹਦਾ ਮਸਾਲਾ ਆਪਾਂ ਪੀਸ ਲਾਂਗੇ। ਮਸਾਲੇ ਆਪਣੇ ਰੋਸਟ ਹੋ ਗਏ ਆ, ਤੇ ਹੁਣ ਆਪਾਂ ਗੈਸ ਬੰਦ ਕਰਕੇ ਨਾ ਇਹਨਾਂ ਨੂੰ ਪਲੇਟ 'ਚ ਕੱਢ ਲੈਂਦੇ ਆ। ਜਦੋਂ ਠੰਡੇ ਹੋ ਗਏ, ਆਪਾਂ ਦਰਦਰੇ ਜੇ ਨਾ ਇਹਨਾਂ ਨੂੰ ਪੀਸ ਲਾਂਗੇ। ਹਾਂਜੀ, ਆਪਾਂ ਨਾ ਪੈਨ ਰੱਖ ਲਿਆ ਤੇ ਗੈਸ ਆਪਣਾ ਨਾ ਹੁਣ ਆਪਣਾ ਬੰਦ ਕੀਤਾ ਹੋਇਆ। ਆਪਣਾ ਤੇਲ ਜ਼ਿਆਦਾ ਗਰਮ ਹੋ ਗਿਆ ਸੀ। ਆਪਾਂ 2-3 ਚਮਚੇ ਛੋਟੇ ਚਮਚੇ ਤੇਲ ਦੇ ਲਏ। ਤੇਲ ਆਪਾਂ ਕੋਈ ਵੀ ਵਰਤ ਸਕਦੇ ਹਾਂ ਜਿਹੜਾ ਆਪਾਂ ਰਸੋਈ 'ਚ ਵਰਤਦੇ ਹਾਂ, ਤੇ ਘਿਓ ਨਾ ਪਾਇਓ ਕਿਉਂਕਿ ਘਿਓ ਅੱਜ ਕੱਲ੍ਹ ਠੰਡ ਹੈਗੀ ਤੇ ਫਿਰ ਨਾ ਚਟਨੀ ਦੇ ਵਿੱਚ ਜੰਮ ਜਾਂਦਾ। ਤੇਲ ਕੋਈ ਵੀ ਪਾ ਸਕਦੇ ਹਾਂ ਆਪਾਂ। ਤੇ ਹੁਣ ਆਪਾਂ ਨਾ ਇਹਦੇ ਵਿੱਚ ਪਾਵਾਂਗੇ ਹਿੰਗ, ਥੋੜ੍ਹੀ ਜਿਹੀ ਆਪਾਂ ਹਿੰਗ ਪਾ ਲਈ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਲਸਣ ਤੇ ਅਦਰਕ ਦਾ ਨਾ ਪੇਸਟ ਬਣਾਇਆ ਆਪਾਂ, ਇਹ ਪਾਵਾਂਗੇ ਆਪਾਂ ਹੁਣ ਵਿੱਚ। ਤੇ ਹੁਣ ਆਪਾਂ ਗੈਸ ਨਾ ਔਨ ਕਰ ਲਾਂਗੇ। ਤੇ ਹੁਣ ਆਪਾਂ ਲਸਣ ਦਾ ਕੱਚਾਪਣ ਨਿਕਲ ਗਿਆ ਜਦੋਂ, ਫਿਰ ਇਹਦੇ ਵਿੱਚ ਆਪਾਂ ਟਮਾਟਰ ਜਿਹੜੇ ਪੀਸੇ ਹੋਏ ਆਪਣੇ ਉਹ ਪਾ ਦਿਆਂਗੇ ਆਪਾਂ। ਆਪਾਂ ਲਸਣ ਤੇ ਅਦਰਕ ਨਾ ਬਰਾਊਨ ਹੋ ਗਏ ਆ ਤੇ ਇਹਨਾਂ ਦਾ ਕੱਚਾਪਣ ਨਿਕਲ ਗਿਆ ਲਸਣ ਦਾ। ਤੇ ਹੁਣ ਆਪਾਂ ਨਾ ਇਹਦੇ ਵਿੱਚ ਜਿਹੜੀ ਟਮਾਟਰਾਂ ਦੀ ਪਿਉਰੀ ਬਣਾਈ ਹੈ ਇਹ ਪਾ ਦਿਆਂਗੇ। ਛਿਲਕਾ ਲਾਹ ਕੇ ਨਾ ਆਪਾਂ ਇਹਦੀ ਪਿਉਰੀ ਬਣਾ ਲਈ ਹੈ, ਇਹ ਪਾ ਦਾਂਗੇ ਆਪਾਂ ਵਿੱਚ। ਤੇ ਗੈਸ ਨੂੰ ਨਾ ਆਪਾਂ ਸਲੋ ਹੀ ਰੱਖਾਂਗੇ, ਕਿਉਂਕਿ ਇਹਨੂੰ ਨਾ ਆਪਾਂ ਸਲੋ ਤੇ ਹੀ ਪਕਾਵਾਂਗੇ ਚਟਨੀ ਨੂੰ, ਤੇ ਬਹੁਤ ਹੀ ਹੈਲਦੀ ਚਟਨੀ ਬਣੂਗੀ ਆਪਣੀ ਇਸ ਤਰ੍ਹਾਂ ਕਰਕੇ। ਹੁਣ ਆਪਾਂ ਨਾ ਟਮਾਟਰ ਦੀ ਪਿਉਰੀ ਵਿੱਚ ਪਾ ਕੇ ਤੇ ਮਿਕਸ ਕਰ ਲਈਏ ਲਸਣ ਅਦਰਕ ਦੇ ਵਿੱਚ। ਤੇ ਹੁਣ ਆਪਾਂ ਇਹਨੂੰ 2-3 ਮਿੰਟ ਨਾ ਪਕਾਵਾਂਗੇ, ਫਿਰ ਮਸਾਲੇ ਪਾ ਦਿਆਂਗੇ ਆਪਾਂ ਇਹਦੇ ਵਿੱਚ। ਇਹਨੂੰ ਪੱਕਦੇ ਨੂੰ ਜੀ 3-4 ਮਿੰਟ ਹੋ ਗਏ ਆ। ਤੇ ਹੁਣ ਆਪਾਂ ਨਾ ਇਹਦੇ ਵਿੱਚ ਮਸਾਲੇ ਪਾ ਦਿਆਂਗੇ। ਆਪਾਂ ਪਾਵਾਂਗੇ ਨਮਕ ਵਾਈਟ ਹੈ, ਨਾਲੇ ਆਪਣਾ ਕਾਲਾ ਨਮਕ ਹੈ, ਜਿਹੜਾ ਆਪਾਂ ਰੋਜ਼ ਵਰਤਦੇ ਉਹ ਨਮਕ ਹੈ। ਇੱਧਰ ਜੀ ਗਰਮ ਮਸਾਲਾ ਤੇ ਇੱਧਰ ਆਪਣੀ ਲਾਲ ਮਿਰਚ ਹੈ, ਇਹ ਆਪਾਂ ਇਹਦੇ ਵਿੱਚ ਪਾ ਦਿਆਂਗੇ। ਤੇ ਜਿਹੜੇ ਆਪਾਂ ਮਸਾਲੇ ਦਰਦਰੇ ਜਿਹੇ ਪੀਸੇ ਨਾ, ਉਹ ਵੀ ਆਪਾਂ ਇਹਦੇ ਵਿੱਚ ਹੁਣੇ ਹੀ ਐਡ ਕਰ ਦਿਆਂਗੇ। ਆਹ ਆਪਾਂ ਦਰਦਰੇ ਜਿਹੇ ਪੀਸ ਲਏ ਆਪਾਂ ਕੂੰਡੇ ਘੋਟੇ ਦੇ ਵਿੱਚ, ਤੇ ਵਿੱਚ ਪਾ ਦਿਆਂਗੇ। ਤੇ ਆਪਣੀ ਚਟਨੀ ਨਾ ਬਹੁਤ ਹੀ ਜ਼ਾਇਕੇਦਾਰ ਬਣੂਗੀ, ਬਹੁਤ ਹੀ ਹੈਲਦੀ ਬਣੂਗੀ। ਇਹ ਸਰਦੀਆਂ ਦੇ ਖਾਣ ਵਾਲੀ ਚਟਨੀ ਹੈ ਆਪਣੀ ਤੇ ਬਹੁਤ ਹੀ ਟੇਸਟੀ ਬਣੂਗੀ। ਹੁਣ ਆਪਾਂ 2-3 ਮਿੰਟ ਇਹਨੂੰ ਪਕਾਵਾਂਗੇ। ਹੁਣ ਆਪਾਂ ਨਾ ਇਹਦੇ ਵਿੱਚ ਗੁੜ ਪਾਵਾਂਗੇ, ਚਟਨੀ ਦਾ ਆਪਣਾ ਟੇਸਟ ਹੋਰ ਜ਼ਿਆਦਾ ਵੱਧ ਜਾਊਗਾ। ਤੇ ਚੀਨੀ ਵੀ ਪਾ ਸਕਦੇ ਹਾਂ, ਵੈਸੇ ਗੁੜ ਪਾਇਓ, ਗੁੜ ਦੇ ਨਾਲ ਹੈਲਦੀ ਜਿਹੀ ਬਣਦੀ ਹੈ। ਤੇ ਮਿੱਠਾ ਨਾ ਆਪਾਂ ਚਟਨੀ ਦੇ ਹਿਸਾਬ ਨਾਲ ਹੀ ਪਾਵਾਂਗੇ ਗੁੜ, ਜਿੰਨਾ ਆਪਾਂ ਚਾਹੀਦਾ ਆਪਾਂ ਨੂੰ ਚਟਨੀ ਦੇ ਵਿੱਚ ਓਨਾ ਹੀ ਪਾਵਾਂਗੇ ਆਪਾਂ। ਹੁਣ ਆਪਾਂ ਇਹਨੂੰ ਨਾ ਓਨਾ ਟਾਈਮ ਪਕਾਵਾਂਗੇ ਜਿੰਨਾ ਟਾਈਮ ਇਹ ਤੇਲ ਨਹੀਂ ਛੱਡ ਜਾਂਦੀ ਚਟਨੀ ਆਪਣੀ, ਓਨਾ ਟਾਈਮ ਆਪਾਂ ਪਕਾਵਾਂਗੇ, ਕਿਉਂਕਿ ਗੁੜ ਵੀ ਪਾਣੀ ਛੱਡੂਗਾ ਨਾ ਹੁਣ ਆਪਦਾ। ਚਟਨੀ ਆਪਣੀ ਬਣ ਕੇ ਹੋ ਗਈ ਜੀ ਤਿਆਰ। ਦੇਖੋ ਤੇਲ ਛੱਡਤਾ ਇਹਨੇ। ਤੇ ਹੁਣ ਨਾ ਆਪਾਂ ਇਹਦੇ ਵਿੱਚ 2 ਚਮਚੇ ਸਿਰਕੇ ਦੇ ਪਾਵਾਂਗੇ। ਜੇ ਆਪਾਂ ਇਹਨੂੰ ਸਟੋਰ ਕਰਕੇ ਰੱਖਣਾ ਨਾ ਤਾਂ ਸਿਰਕਾ ਪਾਇਓ ਤੇ ਖਰਾਬ ਨਹੀਂ ਹੁੰਦੀ ਗੀ ਚਟਨੀ ਆਪਣੀ, ਕਾਫੀ ਟਾਈਮ ਚੱਲ ਜਾਂਦੀ ਹੈ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ ਪਕਾਵਾਂਗੇ, ਚਟਨੀ ਆਪਣੀ ਤਿਆਰ ਹੈ, ਬਸ 2-3 ਮਿੰਟ ਹੀ ਪਕਾਵਾਂਗੇ। ਹਾਂਜੀ, ਆਪਣੀ ਨਾ ਚਟਨੀ ਬਣ ਕੇ ਟਮਾਟਰਾਂ ਦੀ ਹੋ ਗਈ ਤਿਆਰ। ਤੇ ਹੁਣ ਆਪਾਂ ਗੈਸ ਆਫ ਕਰ ਦਿੰਦੇ ਹਾਂ ਤੇ ਹੁਣ ਆਪਾਂ ਇਹਨੂੰ ਪਲੇਟ 'ਚ ਕੱਢ ਲੈਂਦੇ ਹਾਂ।
ਆਪਣੀ ਚਟਨੀ ਟਮਾਟਰਾਂ ਦੀ ਬਣ ਕੇ ਹੋ ਗਈ ਜੀ ਤਿਆਰ, ਤੇ ਤੁਸੀਂ ਵੀ ਟਰਾਈ ਕਰਿਓ ਤੇ ਬਹੁਤ ਹੀ ਹੈਲਦੀ ਹੁੰਦੀ, ਬਹੁਤ ਹੀ ਟੇਸਟੀ ਹੈ। ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।